ਸਤਿ ਸ਼੍ਰੀ ਅਕਾਲ ਦੋਸਤੋ, Stories Classic ਚੈਨਲ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਪਸੰਦ ਆਵੇਗੀ। ਸ਼ਾਇਦ ਤੁਸੀਂ ਇਹ ਕਹਾਣੀ ਛੋਟੇ ਹੁੰਦਿਆਂ ਵੀ ਸੁਣੀ ਹੋਵੇ। ਇੱਕ ਜੰਗਲ ਵਿੱਚ ਇੱਕ ਸ਼ੇਰ ਰਹਿੰਦਾ ਸੀ। ਉਹ ਜੰਗਲ ਦੇ ਸਾਰੇ ਜਾਨਵਰਾਂ ਨੂੰ ਮਾਰ ਦਿੰਦਾ ਤੇ ਉਹਨਾਂ ਨੂੰ ਖਾ ਜਾਂਦਾ। ਇਸੇ ਕਰਕੇ ਹੀ ਜੰਗਲ ਦੇ ਸਾਰੇ ਹੀ ਜਾਨਵਰ ਡਰੇ ਹੋਏ ਸਨ। ਇੱਕ ਵਾਰ ਸਾਰੇ ਜਾਨਵਰਾਂ ਨੇ ਰਲ ਕੇ ਮੀਟਿੰਗ ਕੀਤੀ ਅਤੇ ਸ਼ੇਰ ਨੂੰ ਵੀ ਸੱਦਿਆ। ਉਹਨਾਂ ਨੇ ਸ਼ੇਰ ਨਾਲ ਇਹ ਸਮਝੌਤਾ ਕੀਤਾ ਕਿ ਹਰ ਰੋਜ਼ ਇੱਕ ਜਾਨਵਰ ਸ਼ੇਰ ਕੋਲ ਆਪਣੇ ਆਪ ਭੋਜਨ ਲਈ ਆਵੇਗਾ। ਸ਼ੇਰ ਵੀ ਉਹਨਾਂ ਦੀ ਗੱਲ ਨਾਲ ਸਹਿਮਤ ਹੋ ਗਿਆ। ਉਸ ਦਿਨ ਤੋਂ ਬਾਅਦ ਕੋਈ ਇੱਕ ਜਾਨਵਰ ਆਪਣੇ ਆਪ ਸ਼ੇਰ ਕੋਲ ਆ ਜਾਂਦਾ ਅਤੇ ਬਾਕੀ ਸਾਰੇ ਜਾਨਵਰ ਬਿਨਾਂ ਖੌਫ ਅਤੇ ਡਰ ਤੋਂ ਜੰਗਲ ਦੇ ਵਿੱਚ ਆਜ਼ਾਦੀ ਨਾਲ ਘੁੰਮਦੇ ਸਨ। ਇੱਕ ਦਿਨ ਸ਼ੇਰ ਕੋਲ ਜਾਣ ਦੀ ਖਰਗੋਸ਼ ਦੀ ਵਾਰੀ ਆਈ ਅਤੇ ਉਹ ਹੌਲੀ-ਹੌਲੀ ਸ਼ੇਰ ਵੱਲ ਨੂੰ ਜਾ ਰਿਹਾ ਸੀ ਕਿ ਅਚਾਨਕ ਹੀ ਉਸ ਦੇ ਦਿਮਾਗ ਵਿੱਚ ਇੱਕ ਵਿਚਾਰ ਆਇਆ। ਖਰਗੋਸ਼ ਸ਼ੇਰ ਕੋਲ ਬਹੁਤ ਜ਼ਿਆਦਾ ਦੇਰ ਨਾਲ ਪਹੁੰਚਿਆ। ਸ਼ੇਰ ਆਪਣੀ ਗੁਫਾ ਤੋਂ ਬਾਹਰ ਆ ਕੇ ਬੈਠ ਗਿਆ ਅਤੇ ਭੁੱਖਾ ਮਰ ਰਿਹਾ ਸੀ ਅਤੇ ਬਹੁਤ ਜ਼ਿਆਦਾ ਗੁੱਸੇ ਵਿੱਚ ਸੀ। ਖਰਗੋਸ਼ ਨੂੰ ਵੇਖਦਿਆਂ ਹੀ ਸ਼ੇਰ ਗਰਜਿਆ ਤੇ ਬੋਲਿਆ, "ਖਰਗੋਸ਼, ਤੂੰ ਇੰਨੀ ਦੇਰ ਕਿਉਂ ਕਰ ਦਿੱਤੀ? ਮੈਂ ਇੱਥੇ ਭੁੱਖਾ ਮਰ ਰਿਹਾ ਹਾਂ।" ਖਰਗੋਸ਼ ਨੇ ਮਨ ਵਿੱਚ ਵਿਉਂਤ ਬਣਾ ਲਈ ਸੀ ਕਿ ਸ਼ੇਰ ਨੂੰ ਜਾ ਕੇ ਕੀ ਕਹਿਣਾ ਹੈ। ਖਰਗੋਸ਼ ਨੇ ਕਿਹਾ, "ਮਹਾਰਾਜ, ਕੀ ਦੱਸਾਂ ਤੁਹਾਨੂੰ, ਅਸੀਂ ਚਾਰ ਪੰਜ ਜਣੇ ਇੱਕੋ ਪਰਿਵਾਰ ਚੋਂ ਇਕੱਠੇ ਤੁਹਾਡੇ ਕੋਲ ਆ ਰਹੇ ਸੀ, ਪਰ ਰਸਤੇ ਵਿੱਚ ਸਾਨੂੰ ਦੂਜਾ ਸ਼ੇਰ ਟੱਕਰਿਆ। ਉਸ ਸ਼ੇਰ ਨੇ ਕਿਹਾ, ਮੈਂ ਇਸ ਜੰਗਲ ਦਾ ਰਾਜਾ ਹਾਂ ਅਤੇ ਮੈਂ ਹੀ ਤੁਹਾਨੂੰ ਖਾਵਾਂਗਾ। ਉਸ ਸ਼ੇਰ ਨੇ ਸਾਡੇ 'ਤੇ ਹਮਲਾ ਕੀਤਾ ਅਤੇ ਮੇਰੇ ਪਰਿਵਾਰ ਦੇ ਮੈਂਬਰਾਂ ਨੂੰ ਖਾਧਾ ਤੇ ਮੈਂ ਮਸਾਂ ਹੀ ਬਚ ਕੇ ਨਿਕਲਿਆ।" ਸ਼ੇਰ ਬਹੁਤ ਗੁੱਸੇ ਵਿੱਚ ਆਇਆ ਤੇ ਬੋਲਿਆ, "ਕਿੱਥੇ ਹੈ ਉਹ ਮੂਰਖ ਸ਼ੇਰ, ਜਿਹੜਾ ਆਪਣੇ ਆਪ ਨੂੰ ਰਾਜਾ ਕਹਿ ਰਿਹਾ ਹੈ? ਮੈਨੂੰ ਦਿਖਾਓ, ਮੈਂ ਉਸ ਦਾ ਹੁਣੇ ਹੀ ਕੰਮ ਤਮਾਮ ਕਰਦਾ ਹਾਂ।" ਖਰਗੋਸ਼ ਬੜਾ ਚਲਾਕ ਸੀ। ਉਸਨੇ ਕਿਹਾ, "ਚਲੋ ਮਹਾਰਾਜ, ਉਸ ਖੂਹ ਵੱਲ ਚੱਲੋ।" ਜਦੋਂ ਸ਼ੇਰ ਖੂਹ 'ਤੇ ਗਿਆ ਤਾਂ ਉਸਨੇ ਖੂਹ ਵਿੱਚ ਝਾਤੀ ਮਾਰੀ ਤਾਂ ਉਸਨੇ ਆਪਣਾ ਪਰਛਾਵਾਂ ਖੂਹ ਵਿੱਚ ਵੇਖਿਆ। ਸ਼ੇਰ ਨੂੰ ਲੱਗਿਆ ਕਿ ਸ਼ਾਇਦ ਇਹੀ ਉਹ ਦੂਜਾ ਸ਼ੇਰ ਹੈ। ਉਹ ਬਹੁਤ ਉੱਚੀ ਗਰਜਿਆ ਤੇ ਗੁੱਸੇ ਵਿੱਚ ਆ ਗਿਆ ਅਤੇ ਖੂਹ ਦੇ ਅੰਦਰ ਕੁੱਦ ਗਿਆ। ਪਰ ਉਸ ਖੂਹ ਵਿੱਚ ਤਾਂ ਕੋਈ ਸ਼ੇਰ ਹੈ ਹੀ ਨਹੀਂ ਸੀ। ਉਸ ਵਿੱਚ ਤਾਂ ਸਿਰਫ ਪਾਣੀ ਹੀ ਸੀ। ਖੂਹ ਵਿੱਚੋਂ ਬਾਹਰ ਜਾਣ ਦਾ ਕੋਈ ਵੀ ਰਾਸਤਾ ਨਹੀਂ ਸੀ। ਸ਼ੇਰ ਨੇ ਕਾਫੀ ਦੇਰ ਪਾਣੀ ਵਿੱਚ ਹੱਥ ਪੈਰ ਮਾਰੇ ਅਤੇ ਉੱਥੇ ਹੀ ਡੁੱਬ ਗਿਆ। ਇਸ ਤਰ੍ਹਾਂ ਬੁੱਧੀਮਾਨ ਖਰਗੋਸ਼ ਨੇ ਬੜੀ ਹੀ ਚਲਾਕੀ ਨਾਲ ਆਪਣੀ ਅਤੇ ਜੰਗਲ ਵਿੱਚ ਰਹਿਣ ਵਾਲੇ ਹੋਰ ਸਾਰੇ ਜਾਨਵਰਾਂ ਦੀ ਤੇ ਆਪਣੇ ਸਾਥੀਆਂ ਦੀ ਜਾਨ ਬਚਾਈ। ਸਿੱਖਿਆ। ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਬੁੱਧੀ ਅਤੇ ਬੁੱਧੀ ਦੀ ਤਾਕਤ ਸਭ ਤੋਂ ਵੱਡੀ ਹੈ। ਬੁੱਧੀ ਦੀ ਤਾਕਤ ਨਾਲ ਕੋਈ ਵੀ ਕੰਮ ਸੰਭਵ ਹੈ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ।